ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜਦੋਂ ਵਾਹਿਗੁਰੂ ਜੀ ਨਾਲ ਪਿਆਰ ਹੋ ਜਾਂਦਾ ਹੈ ਨਾ, ਤੇ ਉਦੋਂ ਬੰਦਗੀ ਦੇ ਅੰਦਰ ਇੰਨਾ ਜ਼ਿਆਦਾ ਰਸ ਆਉਂਦਾ ਹੈ ਕਿ ਫਿਰ ਪਰਮਾਤਮਾ ਕੁਝ ਵੀ ਕਰੇ, ਮਤਲਬ ਸਾਡੀ ਸੋਚ ਦੇ ਹਿਸਾਬ ਨਾਲ ਅਸੀਂ ਜੋ ਕੁਝ ਚਾਹੁੰਦੇ ਹਾਂ ਉਹ ਕੁਝ ਹੋ ਜਾਏ ਤੇ ਹਰ ਕੋਈ ਖੁਸ਼ ਹੋ ਜਾਂਦਾ ਹੈ। ਲੇਕਿਨ ਜਿਹੜੇ ਬੰਦਗੀ ਦੇ ਵਿੱਚ, ਪਿਆਰ ਦੇ ਵਿੱਚ ਨਾਮ ਜਪਦੇ ਨੇ, ਉਹ ਇਹ ਕਹਿੰਦੇ ਨੇ ਕਿ ਪਰਮਾਤਮਾ, ਜੋ ਸਾਨੂੰ ਚੰਗਾ ਲੱਗਦਾ ਹੈ, ਜੋ ਸਾਨੂੰ ਮਾੜਾ ਵੀ ਲੱਗਦਾ ਹੈ ਜਾਂ ਸਾਡੇ ਹਿਸਾਬ ਨਾਲ ਜੋ ਗਲਤ ਵੀ ਹੈ, ਅਗਰ ਉਹ ਤੇਰੇ ਭਾਣੇ ਦੇ ਵਿੱਚ ਆ, ਤੇਰਾ ਫੁਰਮਾਨ ਹੈ, ਤੇ ਉਹ ਮੇਰੇ ਸਿਰ ਮੱਥੇ ਤੇ ਆ, ਉਹ ਮੈਨੂੰ ਪਰਵਾਨ ਆ। ਫੁਰਮਾਨ ਤੇਰਾ ਸਿਰੇ ਉੱਪਰ, ਫਿਰ ਨਾ ਕਰਤ ਵਿਚਾਰ। ਭਗਤ ਜਨ ਕਹਿੰਦੇ ਨੇ ਕਿ ਤੇਰਾ ਫੁਰਮਾਨ, ਭਗਤ ਕਬੀਰ ਜੀ ਕਹਿੰਦੇ ਹੁਣ ਮੈਨੂੰ ਤੇਰੇ ਨਾਲ ਪਿਆਰ ਹੈ, ਮੈਨੂੰ ਬੰਦਗੀ ਕਰਨੀ ਸੋਭਦੀ ਆ, ਤੇ ਮੈਂ ਇਸ ਨਾਮ ਦੇ ਰਸ ਦੇ ਅੰਦਰ ਇਹ ਗੱਲ ਕਹਿਣਾ ਆ ਕਿ ਜੋ ਤੂੰ ਕਰਦਾ ਉਹ ਮੈਨੂੰ ਚੰਗਾ ਲੱਗਦਾ ਹੈ। ਮੈਂ ਦੁਬਾਰਾ ਇਹ ਸੋਚਣਾ ਨਹੀਂ ਚਾਹੁੰਦਾ ਕਿੱਦਾਂ ਜਾਂ ਕਿਉਂ, ਜਿਵੇਂ ਆਮ ਲੋਕ ਕਿੰਤੂ ਪਰੰਤੂ ਕਰਦੇ ਨੇ। ਫਿਰ ਉਹ ਕਹਿੰਦੇ ਨੇ, ਤੂੰ ਹੀ ਕਰੀਆ ਤੂੰ ਹੀ ਦਰਿਆ, ਤੂੰ ਹੀ ਦਰਿਆ ਤੂੰ ਹੀ ਕਰੀਆ, ਤੁਝੈ ਤੇ ਨਿਸਤਾਰ। ਕਿ ਪਰਮਾਤਮਾ ਜੀਓ, ਤੂੰ ਹੀ ਤੇ ਸਮੁੰਦਰ ਹੈ, ਤੂੰ ਹੀ ਪਾਰ ਉਤਾਰਨ ਵਾਲਾ ਹੈ ਤੇ ਤੇਰੇ ਤੋਂ ਮੇਰੀ ਖਲਾਸੀ ਹੋਣੀ ਹੈ। ਇਸ ਲਈ ਜਿਨ੍ਹਾਂ ਨੇ ਪਰਮਾਤਮਾ ਨੂੰ ਪਿਆਰ ਕੀਤਾ, ਉਹਨਾਂ ਨੇ ਉਸ ਦੇ ਫਰਮਾਨ ਤੇ ਸ਼ੱਕ ਨਹੀਂ ਕੀਤਾ, ਉਸ ਨੂੰ ਸਵੀਕਾਰ ਕੀਤਾ, ਉਹ ਵੀ ਪਿਆਰ ਨਾਲ।